ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਲਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਮਨਸ਼ੀਰ ਸਿੰਘ ਸ਼ੈਰੀ ਕਲਸੀ ਵੱਲੋਂ ਬਟਾਲਾ ਦੇ ਨਗਰ ਨਿਗਮ ਨੂੰ ਸਫਾਈ ਕਰਨ ਦੇ ਮੰਤਵ ਦੇ ਨਾਲ ਚਾਰ ਟਰੈਕਟਰ ਟਰਾਲੀ ਨਵੀਆਂ ਅਤੇ ਫਾਇਰ ਬ੍ਰਿਗੇਡ ਨੂੰ ਇੱਕ ਅਤਿ ਆਧੁਨਿਕ ਗੱਡੀ ਦਿੱਤੀ ਗਈ। ਇਸ ਦੌਰਾਨ ਵਿਧਾਇਕ ਕਲਸੀ ਨੇ ਕਿਹਾ ਕਿ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਕਦੀ ਵੀ ਬਟਾਲੇ ਦੇ ਵਿੱਚ ਕੋਈ ਅਨਸੁਖਾਵੀ ਘਟਨਾ ਨਾ ਵਾਪਰੇ ਪਰ ਜੇ ਕਦੀ ਘਟਨਾ ਵਾਪਰ ਗਈ ਤੇ ਗੱਡੀ ਜੋ ਹੁਣ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ ਹੈ ਇਹ ਜਿੱਡੀ ਮਰਜ਼ੀ ਵੱਡੀ ਬਿਲਡਿੰਗ ਹੋਵੇ ਅਗਰ ਉਸ ਥੱਲੇ ਕੋਈ ਜਾਨੇ ਨੁਕਸਾਨ ਹੋਣ ਦਾ अच्छा ਹੋਏਗਾ ਤਾਂ ਫਾਇਰ ਬ੍ਰਿਗੇਡ ਦੀ ਗੱਡੀ ਕੋਸ਼ਿਸ਼ ਕਰੇਗੀ ਕਿ ਨੁਕਸਾਨ ਘੱਟੋ ਘੱਟ ਹੋਵੇ ਤੇ ਜਾਣੀ ਨੁਕਸਾਨ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ ਚਾਹੇ ਪਾਣੀ ਦੇ ਵਿੱਚ ਕੰਮ ਕਰਨਾ ਹੋਵੇ ਜਾਂ ਡਿੱਗੀ ਹੋਈ ਬਿਲਡਿੰਗ ਤੇ ਕੰਮ ਕਰਨਾ ਹੋਵੇ ਇਹ ਗੱਡੀ ਪੂਰੇ ਤਰੀਕੇ ਦੇ ਨਾਲ ਸક્ષਮ ਹੈ ਪਿਛਲੇ ਲੰਬੇ ਸਮੇਂ ਤੋਂ ਕਦੀ ਕਾਰਪੋਰੇਸ਼ਨ ਨੂੰ ਨਵੀਂ ਮਸ਼ੀਨਰੀ ਨਹੀਂ ਮਿਲੀ ਸੀ ਅਸੀਂ ਅੱਜ ਨਵੀਂ ਮਸ਼ੀਨਰੀ ਦੇ ਕੇ ਬਟਾਲਾ ਦੀ ਸਫਾਈ ਦੇ ਵਿੱਚ ਮੀਲ ਪੱਥਰ ਸਾਬਤ ਕਰ ਰਹੇ ਹਾਂ ਅੱਜ ਅਸੀਂ ਬਟਾਲਾ ਨੂੰ ਨਵੀਂ ਮਸ਼ੀਨਰੀ ਦਿੱਤੀ ਹੈ ਬੜੀ ਖੁਸ਼ੀ ਦੀ ਗੱਲ ਹੈ ਵੀ ਬਟਾਲਾ ਵਾਸੀ ਅਕਸਰ ਬਟਾਲੇ ਹਲਕੇ ਨੂੰ ਪਛੜਿਆ ਏਰੀਆ ਕਿਹਾ ਜਾਂਦਾ ਸੀ ਕਿਉਂਕਿ ਮੈਂ ਇਹ ਨਹੀਂ ਕਹਿੰਦਾ ਵੀ ਚਲੋ ਜਿੰਨਾਂ ਜਨਾਂ ਦੀ ਜ਼ਿੰਮੇਵਾਰੀ ਲੱਗੀ ਡਿਊਟੀਆਂ ਲੱਗੀਆਂ ਲੋਕਾਂ ਨੇ ਤੇ ਵੋਟਾਂ ਪਾਉਣੀਆਂ ਹੁੰਦੀਆਂ ਲੋਕਾਂ ਦਾ ਫਰਜ਼ ਹੁੰਦਾ ਪਰ ਅੱਗੋ ਅਗਲਿਆਂ ਤੇ ਵੀ ਡਿਪੈਂਡ ਹੁੰਦਾ ਵੀ ਕਿੰਨੀ ਕਿ ਮਿਹਨਤ ਕਰਨੀ ਆ ਸੋ ਮੈਂ ਅੱਜ ਮਾਣ ਨਾਲ ਖੁਸ਼ੀ ਨਾਲ ਇਹ ਗੱਲ ਕਹਿ ਸਕਦਾ ਜਿਉ ਜੋ ਜਿੱਥੇ ਜਿੱਥੇ ਕੋਈ ਕਮੀ ਨਜ਼ਰ ਆ ਰਹੀ ਆ ਸਰਕਾਰ ਵੱਲੋਂ ਔਰ ਅਫਸਰਾਂ ਵੱਲੋਂ ਸਾਡੇਆਂ ਵੱਲੋਂ ਕੋਈ ਕਮੀ ਜਿਹੜੀ ਆ ਉਹਨੂੰ ਰਹਿਣ ਨਹੀਂ ਦਿੱਤੀ ਜਾ ਰਹੀ ਸਟੈਪ ਬਾਈ ਸਟੈਪ ਆਪਾਂ ਜਿਹੜੀਆਂ ਉਹ ਕਮੀਆਂ ਨੂੰ ਪੂਰਾ ਕਰਦੇ ਹੋਏ ਨਜ਼ਰ ਆ ਰਹੇ ਆਂ ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਚਾਰ ਨਵੇਂ ਟਰੈਕਟਰ ਜਿਹੜੇ ਆ ਤੁਹਾਡੇ ਸਾਹਮਣੇ ਜਿਨ੍ਹਾਂ ਨੂੰ ਅੱਜ ਆਪਾਂ ਗਰਾਊਂਡ ਤੇ ਉਤਾਰਾਂਗੇ ਤਾਂ ਜੋ ਕਿ ਸਾਡੇ ਸ਼ਹਿਰ ਦੇ ਵਿੱਚੋਂ ਜਿਹੜੀ ਕੂੜੇ ਦੀ ਹੋਰ ਸਮੱਸਿਆ ਵਾ ਉਹਨਾਂ ਦਾ ਵੀ ਆਪਾਂ ਹੱਲ ਕਰ ਸਕੀਏ ਉਸ ਤੋਂ ਬਾਅਦ ਤੁਸੀਂ ਦੇਖਿਆ ਹੋਊਗਾ ਦੀਵਾਲੀ ਵਾਲੇ ਦਿਨ ਜਿਹੜੀਆਂ ਸਾਡੀਆਂ ਫਾਇਰ ਦੀਆਂ ਜਿਹੜੀਆਂ ਗੱਡੀਆਂ ਸੀ ਮੈਂ ਇੱਕ ਗੱਲ ਤੇ ਮਾਨਣਾ ਕਹਿ ਸਕਦਾ ਮੀਡੀਆ ਨਾਲੋਂ ਤੇਜ਼ ਉਹਨਾਂ ਤੋਂ ਪਹੁੰਚ ਤੋਂ ਪਹਿਲਾਂ ਅਸੀਂ ਅੱਗ ਬੁਝਾਈ ਹੁੰਦੀ ਸੀ ਇਹ ਗੱਲ ਮੰਨਦੇ ਹੋ ਕਿ ਨਹੀਂ ਮੰਨਦੇ ਸੋ ਮੈਂ ਆਪਣੀ ਫਾਇਰ ਬ੍ਰਗੇਡ ਦੀ ਟੀਮ ਨੂੰ ਉਹਨਾਂ ਦਾ ਧੰਨਵਾਦ ਕਰਦਾ ਹਾਂ ਆਪਣੇ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ ਹਾਂ ਕਿਉਂਕਿ ਜਿਹੜਾ ਦਿਨ ਤਿਹਾਰ ਹੁੰਦਾ ਇਹਦੇ ਵਿੱਚ ਸ਼ਹਿਰ ਵਾਲੇ ਤੇ ਖੁਸ਼ੀਆਂ ਚ ਝੂਮਰੇ ਉੱਠਦੇ ਆ ਪਰ ਜਿਹੜੀ ਅਫਸਰ ਜਾਂ ਸਾਡੇ ਵਰਗੇ ਸਿਆਸੀ ਬੰਦੇ ਹੁੰਦੇ ਨੇ ਇਹਨਾਂ ਦੀ ਜਾਣ ਜਿਹੜੀ ਆ ਉਹ ਕੜਿੱਕੀ 'ਚ ਫਸੀ ਹੁੰਦੀ ਆ ਵੀ ਪ੍ਰਮਾਤਮਾ ਸੁੱਖੀ ਸੰਧੀ ਜਿਹੜਾ ਇਹ ਦਿਨ ਕਢਾ ਦੇਵੇ ਪਰ ਬਟਾਲੇ 'ਚ ਦੋਕ ਐਸੀਆਂ ਜਿਹੜੀਆਂ ਅੱਗ ਵਾਲੀਆਂ ਘਟਨਾਵਾਂ ਨਜ਼ਰ ਆਈਆਂ ਸੀ ਇੱਕ ਕੁਸ਼ਲਿਆ ਦੇ ਵੀ ਹਸਪੀਟਲ ਸਾਹਮਣੇ ਇੱਕ ਝੁੱਗੀਆਂ ਦੇ ਵਿੱਚ ਸੋ ਸਾਡੀਆਂ ਟੀਮਾਂ 24 ਘੰਟੇ ਤਿਆਰ-ਬਰ ਤਿਆਰ ਬੈਠੀਆਂ ਅਸੀਂ ਵੀ ਕਿਤੇ ਨਾ ਕਿਤੇ ਕੋਈ ਵੀ ਅਗਰ ਮਿਸਐਪ ਨਹੀਂ ਕਹੋਂਦੀ ਆ ਤੇ ਆਪਾਂ ਸਮੇਂ ਸਿਰ ਪਹਿਲਾਂ ਉਹਨੂੰ ਕਵਰ ਕਰ ਦਿੰਗੇ ਤੇ ਉਹ ਮੈਂ ਧੰਨਵਾਦ ਕਰਦਾ ਸਾਰੀ ਟੀਮ ਦਾ ਜਿੰਨੇ ਬਾਖੂ ਵੀ ਆਪਣੀ ਡਿਊਟੀ ਨਾ ਬਾਈ ਹੈ ਔਰ ਮੈਂ ਸਲੂਟ ਹੈ ਇਹਨਾਂ ਅਫਸਰਾਂ ਨੂੰ ਜਿਹੜੇ ਰਾਤ ਦਿਨ 24 ਘੰਟੇ ਇਹਨਾਂ ਨੇ ਆਪਣੀ ਡਿਊਟੀ ਦੇ ਹਾਜ਼ਰ ਰਹਿ ਕੇ ਆਪਣੇ ਬਟਾਲੇ ਲੋਕਾਂ ਦੀ ਜਿਹੜੀ ਸੇਵਾ ਕੀਤੀ ਹੈ ਜਿਹੜੀ ਇਹਨੂੰ ਵੀ ਗੱਡੀ ਆਈ ਹੈ ਇੱਕ ਕੰਮ ਕਰੇਗੇ ਦੇਖੋ ਇਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ ਵੀ ਜਦੋਂ ਕਿਤੇ ਬਿਲਡਿੰਗਾਂ ਢਾਹ ਢੇਰੀ ਹੋ ਜਾਂਦੀਆਂ ਸੀ ਸਾਨੂੰ ਅੰਦਰੋਂ ਬੰਦੇ ਕੱਢਣ ਦੇ ਵਿੱਚ ਦਿੱਕਤ ਆਉਂਦੀ ਸੀ ਇਹਦੇ ਨਾਲ ਨਾਲ ਇੱਕ ਤੇ ਆਪਾਂ ਉਹ ਵੀ ਕੰਮ ਕਰ ਸਕਦੇ ਹਾਂ ਔਰ ਨਾਲ ਦੇ ਨਾਲ ਜਿਤਨਾ ਵੀ ਉੱਚੀਆਂ ਬਿਲਡਿੰਗਾਂ ਨੇ ਜਿਤਨਾ ਕੋਈ ਅੱਗ ਜ਼ਿਆਦਾ ਲੱਗ ਜਾਂਦੀ ਹੈ ਸਾਨੂੰ ਇਹਨੂੰ ਪ੍ਰੋਪਰਲੀ ਇਹ ਇੱਕ ਨਵੀਂ ਆਧੁਨਿਕ ਢੰਗ ਦੀ ਜਿਹੜੀ ਗੱਡੀ ਆਪਾਂ ਲੈ ਕੇ ਆਏ ਆਂ ਵੀ ਆਪਾਂ ਤੇ ਇਹੋ ਪਰਮਾਤਮਾ ਅਗੇ ਅਰਦਾਸ ਬੇਨਤੀ ਕਰਦੇ ਆਂ ਵੀ ਕੋਈ ਵੀ ਐਸੀ ਮਿਸ ਹੈਪਨਿੰਗ ਨਾ ਹੋਵੇ ਪਰ ਜੇ ਇਹਨ ਕਿਸ ਹੁੰਦੀ ਆ ਤੇ ਅਸੀਂ ਤਿਆਰ ਮਰ ਤਿਆਰ ਰਹੀਏ ਸੋ ਮੈਂ ਸਾਰੀ ਸਮੁੱਚੀ ਟੀਮ ਦਾ ਕਮਿਸ਼ਨਰ ਸਾਹਿਬ ਦਾ ਸਾਰੀ ਟੀਮ ਜਿੰਨੀ ਵੀ ਸਾਡੇ ਅਫਸਰ ਸਾਹਿਬ ਸਬਾਨ ਸਾਡੇ ਸ਼ਰਮਾ ਸਾਹਿਬ ਸੋ ਇੱਕ ਪਰਿਵਾਰ ਇੱਕ ਟੀਮ ਨਾਲ ਹੀ ਕੰਮ ਜਿਹੜਾ ਹਮੇਸ਼ਾ ਸਕਸੈਸਫੁਲ ਹੁੰਦਾ ਮੈਂ ਰਹਿਣੀ ਆ ਇਹਨਾਂ ਦਾ ਕਰਨ ਕਰਨ ਦੀ ਉਹ ਉਹ ਬਟਾਲੇ ਤੋਂ ਬਾਅਦ ਵੀ ਕਿਹ ਅੱਲਾ ਬਾਤ ਕਰ ਲੈਨੇ ਕਿਨੇ ਕੱਕ ਪ੍ਰੋਵਾਈਡ ਕਰਾਏ ਗਏ ਨੇ ਅੱਜ ਸ਼ਾਰਟ ਰੈਕਟਰ ਪ੍ਰੋਵਾਈਡ ਕਰਾਈ ਅਮਨੇ ਬਾਦ ਦੋ ਤਨਵਾੜੇ ਜੋ ਜਿਹੜਾ ਕਠਿਪੜੀ ਦੇਰ ਤੋਂ ਮੰਗਤੀ ਕਿ ਸਾਡਾ ਮਸ਼ੀਨਰੀ ਜਿਹੜੀ ਤੋਂ ਲੈਣੀ ਚਾਹੀਦੀ ਆ ਅਸੀਂ ਆਪਣੇ ਸਾਹਮਣੇ ਕੱਟਾ ਰਸਤਾ ਦਰਿਆ ਤੇ ਇਹ ਨੇਤਾ ਜੀ ਤੋਂ ਬਾਅਦ ਸਾਫ ਚਾਹੀਦੀ ਇਹ ਸਾਡੇ ਕੋਲ ਟ੍ਰੈਲੀਆਂ ਕੱਢਾ ਜੋ ਗਿਆ ਦੋ ਸਾਡੀ ਮੰਗ ਉਹਨਾਂ ਨੇ ਪੂਰੀ ਕਰ ਦਿੱਤੀ ਇਸ ਤਰ੍ਹਾਂ ਆਮ ਆਦੀ ਪਾਰਟੀ ਵਾਲਾ ਆਮ ਇੱਕ ਬੰਦੇ ਨੂੰ ਇੱਕ ਹਰੀ ਝੰਡੀ ਦੇਣ ਦਾ ਮੌਕਾ ਮਿਲਿਆ ਕਿਦਾਂ ਲੱਗਾ ਕਿ ਜਿਹੜਾ ਹਰੀ ਝੰਡੀ ਦੇ ਕੇ ਐਮ ਐਲ ਏ ਸਾਹਿਬ ਨੇ ਤੋਰਿਆ ਜੀ ਬਹੁਤ ਹੀ ਸਲੰਗਣਾ ਜੋ ਗੱਲ ਹੈ ਐਮ ਐਲ ਇਹ ਆਪਣੇ ਆਪ ਨੂੰ ਗਰਮ ਮਹਿਸੂਸ ਕਰਦੇ ਆ ਆਪਣੇ ਸਮਾਜ ਬਾਤ ਗਰਮ ਮਹਿਸੂਸ ਕਰਦੇ ਆ ਤੇ ਸਾਨੂੰ ਉਹਨਾਂ ਨੇ ਇਹ ਸਾਬ ਲੱਗ ਸਮਝਾਈ ਜੋ ਹੀ ਅਕਸਰ ਦੇਖਿਆ ਜਾਂਦਾ ਹੈ ਕਿ ਟਰੈਕਟਰ ਟ੍ਰੈਲੀ ਜਿਹੜੀ ਇੱਕਦਮ ਮੌਜੂਦ ਹੀ ਕਰਦੀ ਉਹ ਮੀਟਿੰਗ ਚ ਆ ਕੇ ਟਰੈਕਟਰ ਨੂੰ ਲੱਗਦਾ ਹੈ ਕਿ ਸਫਾਈ ਨਾਲ ਫਰਕ ਪਈਗਾ ਮੌਦ ਹੀ ਜ਼ਿਆਦਾ ਫਰਕ ਪਈਗਾ ਜੇ ਦੇਖੋ ਜੀ ਮਸ਼ੀਨਰੀ ਦੀ ਕਮੀ ਸੀ ਉਹ ਉਹਨਾਂ ਨੇ ਸਾਡੀ ਕਮੀ ਦੂਰ ਕਰਤੀ ਆ ਹੁਣ ਸਾਡਾ ਵੀ ਫਰਜ਼ ਪੈਂਦਾ ਵੀ ਅਸੀਂ ਆਪਣੇ ਇਸ ਸ਼ਹਿਰ ਨੂੰ ਚੰਗੇ ਤਰੀਕੇ ਨਾਲ ਚਲਾ ਜੀ ਵਰਕਰਾਂ ਨਾਲ ਸ਼ਹਿਰਦਾਰ ਵੀ ਸਾਡੇ ਨਾਲ ਸਹਿਯੋਗ ਕਰਨ ਸ਼ਹਿਰਦਾਰ ਵੀ ਸਾਡੇ ਨਾਲ ਸਹੀ ਤਰੀਕੇ ਨਾਲ ਕੰਮ ਕਰਨਾ ਕੰਕ੍ਰੀਟ ਕਰਨਾ ਜਿਹੜਾ ਆਪਾਂ ਕੀ ਸ਼ਹਿਰ ਨੂੰ ਚੰ ਸੁਖਨਾਮ ਸਿੰਘ ਕੇ ਆਚੀ ਨਿਊਜ਼ ਨੈਟਵਰਕ